ਇੱਥੇ ਹੋ ਕੇ ਗਵਰਨਰ ਹਾਊਸ ਜਾਣਾ ਹੈ। ਉਹ ਕਹਿੰਦੇ ਪੰਜਾਬ ਦੇ ਗਵਰਨਰ ਨੂੰ ਇਹ ਕਹਿਣਾ ਹੈ ਵੀ ਢੱਡਰੀਆਂ ਵਾਲਿਆਂ ਦਾ ਪ੍ਰਚਾਰ ਬੰਦ ਕਰੋ, ਇਹਨਾਂ ਤੇ ਕਾਰਵਾਈ ਕਰੋ। ਪੰਜਾਬ ਸਰਕਾਰ ਕੋਲ ਵੀ ਕਹਿੰਦੇ ਕੱਲ੍ਹ ਨੂੰ ਜਾਣਾ, ਅੱਜ ਅਖਬਾਰ 'ਚ ਖਬਰ ਲੱਗੀ ਸੀ, ਕਹਿੰਦੇ ਗਲਤ ਪ੍ਰਚਾਰ ਕਰਦੇ ਆ। ਪਰ ਇਹਨਾਂ ਨੂੰ ਆ ਕੇ ਪੁੱਛ ਕੇ ਵੇਖੋ ਵੀ ਗਲਤ ਪ੍ਰਚਾਰ ਹੋ ਰਿਹਾ ਕਿ ਸਹੀ ਹੋ ਰਿਹਾ। ਐਦਾਂ ਬਰਸਾਤ ਪੈਂਦੀ ਦੇ ਵਿੱਚ ਵੀ ਟਿਕ ਕੇ ਬੈਠੇ ਹੋਏ ਆ, ਕਹਿੰਦੇ ਜੀ ਸ਼ਿਕਾਇਤ ਕਰਨੀ ਹੈ। ਸੋ ਆਓ ਸਤਿਗੁਰੂ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਗੁਰਬਾਣੀ ਆਪ ਪੜ੍ਹੋ, ਸਹਿਜ ਪਾਠ ਕਰਿਆ ਕਰੋ ਪਿਆਰਿਓ, ਅੱਖਾਂ ਖੁੱਲ ਜਾਣਗੀਆਂ। ਕਿਸੇ ਤੇ ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਮਾਲਕ ਜੀ ਮਿਹਰ ਕਰਨ, ਮਿਹਰ ਦਾ ਸਤਿਗੁਰੂ ਜੀ ਦੀ ਮਿਹਰ ਦਾ ਮੇਘ ਵਰਸੇ। ਜਿਵੇਂ ਬਾਹਰ ਮੀਂਹ ਪੈਂਦਾ ਹੈ, ਦਰਖਤ ਹਰੇ ਭਰੇ ਹੋ ਜਾਂਦੇ ਹੈ। ਜਦੋਂ ਗੁਰਬਾਣੀ ਦਾ ਮੀਂਹ ਵਰਸਦਾ ਹੈ ਨਾ, ਗੁਰਬਾਣੀ ਤੋਂ ਸਾਨੂੰ ਅਕਲ ਮਿਲਦੀ ਹੈ, ਸੇਧ ਲੈਂਦੇ ਆ, ਸਮਝ ਮਿਲਦੀ ਹੈ ਤੇ ਅੰਦਰ।
ਦੁਬਾਰਾ ਸ਼ੁਰੂ ਹੋ ਗਿਆ ਬਾਬਾ ਜੀ, ਹੱਥ ਕਹਿੰਦੇ ਵੇਲ ਲਾ ਦਿਓ ਦੁਬਾਰਾ।